Aone Punjabi TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਕ ਵਾਰ ਫਿਰ ਤੋਂ ਕਹਿ ਦਈਏ ਕਿ ਪੰਜਾਬ ਦੇ ਵਿੱਚ ਇਹ ਵਿਸ਼ਾ ਕਾਫੀ ਚਰਚਾ ਦੇ ਵਿੱਚ ਬਣਿਆ ਰਹਿੰਦਾ ਹੈ। ਅਕਸਰ ਹੀ ਅਜਿਹੀਆਂ ਜਿਹੜੀ ਵਾਰਦਾਤਾਂ ਨੇ ਨਿਕਲਦੀਆਂ ਨੇ। ਤਾਂ ਅੱਜ ਦਾ ਵਿਸ਼ਾ ਹੈ ਕਿ ਪੰਜਾਬ 'ਚ ਬਦਮਾਸ਼ਾਂ ਦੀ ਵੱਧ ਰਹੀ ਦਿਨੋ ਦਿਨ ਦਹਿਸ਼ਤ। ਤਾਂ ਦੱਸ ਦਈਏ ਕਿ ਪੰਜਾਬ 'ਚ ਅਕਸਰ ਹੀ ਅਜਿਹੀਆਂ ਵੀਡੀਓਜ਼ ਜਿਹੜੀਆਂ ਨੇ ਉਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ viral ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਬਦਮਾਸ਼ ਜਿਹੜਾ ਹੈ ਬਦਮਾਸ਼ੀ ਕਰਦਾ ਹੋਇਆ ਫੜਿਆ ਜਾਂਦਾ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਪੰਜਾਬ ਦੇ ਮਾਹੌਲ ਦੀ, ਤਾਂ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਹੈ ਉਹ ਇੰਨਾ ਬਦ ਤੋਂ ਬਦਤਰ ਹੁੰਦਾ ਜਾ ਰਿਹਾ ਹੈ ਜਿੰਨੀ ਆਪਾਂ ਗੱਲ ਕਰੀਏ। ਤਾਂ ਜੇਕਰ ਅੱਜ ਦੇ ਵਿਸ਼ੇ ਦੀ ਗੱਲ ਕਰੀਏ ਤਾਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬਦਮਾਸ਼ਾਂ ਨੇ ਇੱਕ ਸਾਈਕਲ ਸਵਾਰ ਨੂੰ ਘੇਰਿਆ ਹੈ ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਅਜਿਹੇ ਬਦਮਾਸ਼ਾਂ ਦੇ ਹੌਸਲੇ ਜਿਹੜੇ ਬੁਲੰਦ ਨੇ, ਉਸ ਦੀ ਅਸਲ ਵਜ੍ਹਾ ਕੀ ਹੈ? ਤਾਂ ਅਸਲ ਵਜ੍ਹਾ ਵੀ ਕਿਤੇ ਨਾ ਕਿਤੇ ਆਪਾਂ ਇਸ ਦੇ ਵਿੱਚ ਕਹਿ ਸਕਦੇ ਹਾਂ ਡਿਪਾਰਟਮੈਂਟਸ ਦਾ ਹੋਣਾ ਜੀ, ਕਿਉਂਕਿ ਕਿਤੇ ਨਾ ਕਿਤੇ ਜਦੋਂ ਇਹਨਾਂ ਬਦਮਾਸ਼ਾਂ ਦੀ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਇਹ ਬਦਮਾਸ਼ ਜਿਹੜੇ ਨੇ ਇਹਨਾਂ ਨੂੰ ਸਜ਼ਾ ਜਿਹੜੀ ਹੈ ਉਹ ਪੂਰੇ ਤਰੀਕੇ ਦੇ ਨਾਲ ਨਹੀਂ ਮਿਲ ਪਾਉਂਦੀ, ਜਿਸ ਦੇ ਨਾਲ ਇਹਨਾਂ ਦੇ ਹੌਸਲੇ ਜਿਹੜੇ ਨੇ ਦਿਨ ਪਰ ਦਿਨ ਵੱਧਦੇ ਜਾਂਦੇ ਨੇ। ਇੱਥੇ ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਹਾਂਜੀ, ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਸਵਾਗਤ ਹੈ ਸਰ ਤੁਹਾਡਾ ਪਹਿਲਾਂ ਤਾਂ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਜੀ ਸੰਜੀਵ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਆਪਾਂ ਜੋ 4 ਵਜੇ ਦੇ ਜੋ ਲਾਈਵ ਪ੍ਰੋਗਰਾਮ ਦਾ ਆਪਾਂ ਵਿਸ਼ਾ ਲਿਆ ਹੈ, ਉਹ ਵਿਸ਼ਾ ਇੱਥੇ ਹੈ ਪੰਜਾਬ 'ਚ ਬਦਮਾਸ਼ਾਂ ਦੀ ਦਿਨੋ ਦਿਨ ਵੱਧ ਰਹੀ ਦਹਿਸ਼ਤ। ਤਾਂ ਇੱਥੇ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਇੱਕੋ ਜਿਹੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਨੇ ਕਿ ਬਦਮਾਸ਼ ਜਿਹੜੇ ਨੇ ਸੜਕਾਂ ਦੇ ਉੱਤੇ ਕਿਸ ਕਦਰ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਫੜੇ ਜਾ ਰਹੇ ਨੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਬਦਮਾਸ਼ਾਂ ਦਾ ਜਿਹੜਾ ਕਹਿ ਦਿੰਦੇ ਇੱਕ ਬੋਲਬਾਲਾ ਜਾਂ ਲੁੱਟਾਂ ਖੋਹਾਂ ਜਾਂ ਫਿਰ ਕਿਤੇ ਛੀਨਾ ਛਾਪੀ, ਚੋਰੀ, ਠੱਗੀ, ਕਿਤੇ ਨਾ ਕਿਤੇ ਇਹ ਜਿਹੜਾ ਇਸੀ ਕਰਕੇ ਹੋ ਰਿਹਾ ਮੈਡਮ।
ਜੀ ਹੂੰ
ਸਰਕਾਰਾਂ ਦੀ ਢਿੱਲ ਕਹਿ ਸਕਦੇ ਆ ਜਾਂ ਕਹਿੰਦੇ ਨੇ ਅਣਦੇਖੀ ਜੀ, ਇਗਨੋਰ ਕਰਨਾ ਸਰਕਾਰ ਵੱਲੋਂ ਜਾਂ ਉਹਨਾਂ ਵਿਭਾਗਾਂ ਵੱਲੋਂ, ਉਹਨਾਂ ਮਹਿਕਮਿਆਂ ਵੱਲੋਂ ਜਿਨ੍ਹਾਂ ਨੇ ਇਹਦੇ ਸੰਬੰਧ ਦੇ ਵਿੱਚ ਇਹਨਾਂ ਲੋਕਾਂ ਦਾ ਕਿਤੇ ਨਾ ਕਿਤੇ ਸੁਧਾਰ ਕਰਨਾ ਹੁੰਦਾ, ਇਹਨਾਂ ਤੇ ਕਾਬੂ ਪਾਉਣਾ ਹੁੰਦਾ ਜੀ।
ਹੂੰ ਹੂੰ
ਜਦ ਤੱਕ ਸਰਕਾਰਾਂ ਜਾਂ ਉਹ ਵਿਭਾਗ ਸਖਤਾਈ ਦੇ ਰੂਪ 'ਚ ਨਹੀਂ ਆਉਂਦੇ, ਸਖਤ ਨਹੀਂ ਹੁੰਦੇ ਜੀ, ਜਦ ਤੱਕ ਸਾਨੂੰ ਨਹੀਂ ਜੀ ਲੱਗਦਾ ਕਿਸੇ ਚੀਜ਼ ਦਾ ਸੁਧਾਰ ਹੋ ਜਾਊਗਾ ਜੀ।
ਜੀ ਹੂੰ
ਕਿਉਂਕਿ ਸਖਤਾਈ ਇਸ ਕਰਕੇ ਨਹੀਂ ਹੁੰਦੀ ਜੀ, ਕਿਉਂਕਿ ਜਿਹੜੇ ਚੋਰ, ਠੱਗ ਜਾਂ ਏਦਾਂ ਦੇ ਲੋਕ ਹੁੰਦੇ ਆ ਜਿਨ੍ਹਾਂ ਨੇ ਫਰਾਡ ਕਰਨਾ ਹੁੰਦਾ, ਜ਼ਿਆਦਾਤਰ ਇਹ ਕਿਤੇ ਨਾ ਕਿਤੇ ਰਾਜਨੀਤਿਕ ਲੋਕਾਂ ਨਾਲ ਇਹਨਾਂ ਲੋਕਾਂ ਦੇ ਸੰਬੰਧ ਹੁੰਦੇ ਆ ਜੀ।
ਹੂੰ ਬਿਲਕੁਲ। ਤੇ ਜੇਕਰ ਆਪਾਂ ਇੱਥੇ ਲੁੱਟ-ਖੋਹ ਦੀ ਵਾਰਦਾਤਾਂ ਦੀ ਗੱਲ ਕਰੀਏ ਤਾਂ ਸੰਜੀਵ ਜੀ, ਅਕਸਰ ਹੀ ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਇੱਕ ਸਵਾਲ ਬਹੁਤ ਵੱਡਾ ਸਰਕਾਰਾਂ ਤੇ ਖੜਾ ਹੋ ਜਾਂਦਾ ਹੈ ਕਿ ਆਖਿਰ ਬਦਮਾਸ਼ੀ ਹੋ ਗਈ, ਲੁੱਟ-ਖੋਹ ਦੀ ਵਾਰਦਾਤਾਂ ਹੋ ਗਈਆਂ, ਚੋਰੀ ਚਕਾਰੀਆਂ ਹੋ ਗਈਆਂ। ਹਾਲਾਂਕਿ ਕਹਿਣ ਨੂੰ ਤਾਂ ਆਪਾਂ ਕਹਿ ਦਿੰਨੇ ਆ ਕਿ ਚੋਰੀ ਦੀ ਵਾਰਦਾਤ ਹੈ, ਕੋਈ ਚੋਰੀ ਦੀ ਖਬਰ ਹੈ, ਤਾਂ ਕਿਤੇ ਨਾ ਕਿਤੇ ਦੇਖੋ ਇਹ ਮਸਲਾ ਜਿਹੜਾ ਹੈ ਬਹੁਤ ਵੱਡਾ ਹੈ। ਅਕਸਰ ਹੀ ਪੰਜਾਬ 'ਚ ਗੁੰਡਾਗਰਦੀ ਹੁੰਦੇ ਸ਼ਰੇਆਮ ਵੇਖੀ ਜਾਂਦੀ ਹੈ ਤੇ ਕਈ ਥਾਵਾਂ ਦੇ ਉੱਤੇ ਤਾਂ ਲੋਕਾਂ ਦੀ ਜਾਨ ਤੇ ਬਣ ਵੀ ਆਉਂਦੀ ਹੈ, ਕਿਉਂਕਿ ਕਈ ਵਾਰ ਫਿਰੌਤੀ ਮੰਗੀ ਜਾਂਦੀ ਹੈ। ਕੱਲ੍ਹ ਦੀ ਹੀ ਜੇਕਰ ਗੱਲ ਕਰੀਏ ਤਾਂ ਕੱਲ੍ਹ ਦੇ ਦਿਨ ਦੇ ਵਿੱਚ ਪੂਰੀਆਂ 5-6 ਖਬਰਾਂ ਇੱਕੋ ਨਾਲ ਦੀਆਂ ਸੀ ਦੁਕਾਨਾਂ ਦੇ ਵਿੱਚ ਚੋਰੀ ਦੀ। ਤਾਂ ਇਹਨਾਂ ਚੀਜ਼ਾਂ ਦਾ ਆਖਿਰਕਾਰ ਮੇਨ ਕਾਰਨ ਆਪਾਂ ਕੀ ਕਹਿ ਸਕਦੇ ਹਾਂ?
ਮੈਡਮ ਦੇਖੋ, ਮੇਨ ਕਾਰਨ ਤਾਂ ਮੈਂ ਤੁਹਾਨੂੰ ਜਿਹੜੇ ਸਿੱਧੇ ਸ਼ਬਦਾਂ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਮੈਂ ਦੱਸੇ ਚੁੱਕੇ ਹਾਂ, ਕਿਉਂਕਿ ਅਗਰ ਇਹ ਚੀਜ਼ਾਂ ਨਾ ਹੋਣ ਮੈਡਮ, ਇਹਨਾਂ ਲੋਕਾਂ ਦੇ ਨਾਲ ਸੰਬੰਧ ਨਾ ਹੋਣ, ਰਾਜਨੀਤਿਕ ਲੋਕਾਂ ਦੇ ਨਾਲ ਸੰਬੰਧ ਨਾ ਹੋਣ, ਤਾਂ ਸਾਨੂੰ ਨਹੀਂ ਜੀ ਲੱਗਦਾ ਕਿਸੇ ਦੀ ਹਿੰਮਤ ਪਵੇ ਕਿਸੇ ਨਾਲ ਲੁੱਟ ਖੋਹ ਕਰ ਲੈਣੀ, ਕਿਸੇ ਨਾਲ ਬਦਮਾਸ਼ੀ ਕਰ ਲੈਣੀ ਜੀ।
ਹੂੰ ਹੂੰ ਹੂੰ
ਦੇਖੋ ਅੱਜ ਚੋਰੀਆਂ ਚਕਾਰੀਆਂ ਹੋ ਰਹੀਆਂ, CCTV ਕੈਮਰੇ ਸਰਕਾਰੀ ਡਿਪਾਰਟਮੈਂਟਾਂ 'ਚ, ਪ੍ਰਾਈਵੇਟ ਡਿਪਾਰਟਮੈਂਟਾਂ 'ਚ, ਜਾਂ ਲੋਕਾਂ ਨੇ ਘਰ ਘਰ ਕਿਤੇ ਨਾ ਕਿਤੇ CCTV ਕੈਮਰੇ ਲਵਾਏ ਹੋਏ ਆ। ਤਾਂ ਮੈਂ ਇੱਕ ਜਿਹੜਾ ਆਪਣਾ ਕੁਐਸਚਨ ਵੀ ਕਰਨਾ ਚਾਹੁੰਦਾ ਸਰਕਾਰਾਂ ਨੂੰ ਜਾਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕੈਮਰੇ ਲਵਾਏ ਹੋਏ ਆ ਵੀ ਕਿਆ ਕੈਮਰਾ ਸਿਰਫ ਦੇਖ ਹੀ ਸਕਦਾ ਬੰਦੇ ਨੂੰ ਦੇਖ ਹੀ ਸਕਦਾ ਜਾਂ ਉਹ ਫੜ ਵੀ ਸਕਦਾ ਜੀ?
ਹੂੰ
ਦੇਖੋ ਕਿਤੇ ਨਾ ਕਿਤੇ ਲੋਕ ਕੈਮਰੇ ਤੋਂ ਬਚਣ ਵਾਸਤੇ ਜਾਂ ਉਹਦੀਆਂ ਤਾਰਾਂ ਕੱਟ ਦੇਣੀਆਂ, ਉਹਨੂੰ ਡੈਮੇਜ ਕਰ ਦੇਣਾ ਕਿਤੇ ਨਾ ਕਿਤੇ ਉਹਦਾ ਕਰੰਟ, ਜਾਂ ਫਿਰ ਕਿਤੇ ਨਾ ਕਿਤੇ ਆਪਣੇ ਮੂੰਹ ਢੱਕ ਲੈਣੇ ਜੀ।
ਹੂੰ
ਚੋਰ ਚੋਰੀ ਕਰਕੇ ਆਪਣਾ ਆਸਾਨੀ ਦੇ ਨਾਲ ਨਿਕਲ ਜਾਂਦਾ ਜੀ। ਕਹਿਣ ਦਾ ਮਤਲਬ ਇਹ ਹੈ ਜੀ ਉਹ ਸਿਰਫ ਦੇਖ ਸਕਦਾ, ਉਹ ਫੜ ਨਹੀਂ ਸਕਦਾ। ਸਾਨੂੰ ਕਿਤੇ ਨਾ ਕਿਤੇ ਜਿਹੜਾ ਫੜਨੇ ਵਾਲਾ ਸਿਸਟਮ ਹੈ ਜਾਂ ਜਿਵੇਂ ਫੜਨ ਵਾਲੇ ਡਿਪਾਰਟਮੈਂਟ ਹੈ ਜਾਂ ਵਿਭਾਗ ਹੈ, ਉਹ ਕਿਤੇ ਨਾ ਕਿਤੇ ਸਖਤ ਨਹੀਂ ਜੀ ਹੋਣਗੇ ਤਾਂ ਚੋਰੀਆਂ ਚਕਾਰੀਆਂ ਜਿਹੜੀਆਂ ਇਹ ਆਮ ਹੁੰਦੀਆਂ ਜਿਹੜੀਆਂ ਸਾਨੂੰ ਮਿਲਣਗੀਆਂ ਜੀ। ਇਹ ਤਾਂ ਚਲੋ ਦੋ ਚਾਰ ਸਾਨੂੰ ਪਤਾ ਲੱਗ ਜਾਂਦਾ ਵੀ ਜਿਹੜੀਆਂ ਖਬਰਾਂ ਦੇ ਵਿੱਚ ਆ ਜਾਂਦੀਆਂ, ਅਸੀਂ ਕਿਸੇ ਚੈਨਲ ਤੇ ਦੇਖ ਲੈਂਦੇ, ਕਿਸੇ ਤੇ ਦੇਖ ਲੈਂਦੇ ਹਾਂ। ਜਿਹੜੀਆਂ ਖਬਰਾਂ ਦਾ ਪਤਾ ਹੀ ਨਹੀਂ ਲੱਗਦਾ ਜੀ, ਉਹ ਖਬਰਾਂ ਪਤਾ ਨਹੀਂ ਕਿੰਨੀਆਂ ਕੁ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਜੇ ਗੱਲ ਕਰੀਏ ਰੋਜ਼ ਦੀਆਂ ਜੀ।
ਹੂੰ ਬਿਲਕੁਲ ਜੀ, ਬਿਲਕੁਲ। ਤੇ ਦੂਜੇ ਪਾਸੇ ਦੇਖੋ, ਜੇਕਰ ਇਹਨਾਂ ਦੇ ਕਾਰਨਾਂ ਦੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰੀਏ ਤਾਂ ਬਹੁਤ ਸਾਰੇ ਜਿਹੜੇ ਕਾਰਨ ਨੇ ਉਹ ਨਿਕਲ ਕੇ ਸਾਹਮਣੇ ਆਉਂਦੇ ਨੇ, ਕਿਉਂਕਿ ਕਈ ਵਾਰ ਲੋਕ ਮਜਬੂਰੀ ਦੇ ਚੱਲਦੇ ਵੀ ਅਜਿਹੇ ਜਿਹੜੇ ਕਦਮ ਨੇ, ਗਲਤ ਕਦਮ ਚੁੱਕ ਲੈਂਦੇ ਨੇ। ਦੂਸਰਾ ਆਪਾਂ ਸੰਗਤ ਕਹਿ ਸਕਦੇ ਹਾਂ ਕਿ ਮਾੜੀ ਸੰਗਤ ਦੇ ਨਾਲ ਜਿੰਨਾ ਆਪਾਂ ਰਹਿੰਦੇ ਹਾਂ ਉਨਾ ਹੀ ਮਾੜਾ ਪ੍ਰਭਾਵ ਆਪਣੇ ਤੇ ਪੈਂਦਾ ਹੈ। ਤਾਂ ਇੱਥੇ ਕੀ ਲੱਗਦਾ ਹੈ ਕਿ ਇਹ ਜਿਹੜੇ ਕਾਰਨ ਨੇ ਵਾਕਈ ਇਹ ਕਾਰਨ ਸੱਚ ਨੇ? ਕਿਉਂਕਿ ਇਹਨਾਂ ਦੇ ਵਿੱਚ ਕਈ ਸ਼ਰਾਰਤੀ ਅਨਸਰ ਵੀ ਹੁੰਦੇ ਨੇ ਜਿਨ੍ਹਾਂ ਦਾ ਮਕਸਦ ਇਹ ਹੁੰਦਾ ਕਿ ਦੂਜੇ ਨੂੰ ਸਿਰਫ ਪਰੇਸ਼ਾਨ ਕਰਨਾ।
ਦੇਖੋ ਮੈਡਮ, ਮਜਬੂਰੀ ਨੂੰ ਜੇ ਅਸੀਂ ਚੋਰੀ ਦੇ ਨਾਲ ਲਾ ਕੇ ਚੱਲੀਏ ਜੀ, ਮਜਬੂਰੀ ਇਹ ਨਹੀਂ ਕਹਿੰਦੀ ਵੀ ਚੋਰੀ ਕਰੋ।
ਹੂੰ
ਜਾਂ ਕਈ ਸਾਡੀਆਂ ਬੀਬੀਆਂ ਭੈਣਾਂ ਕਹਿ ਦਿੰਦੇ ਆ ਵੀ ਅਸੀਂ ਗਲਤ ਰਸਤੇ ਤੇ ਚੱਲ ਰਹੀ ਹੈ, ਸਾਡੀ ਮਜਬੂਰੀ ਹੈ ਜੀ। ਦੇਖੋ, ਮਜਬੂਰੀ ਕਦੇ ਨਹੀਂ ਤੁਹਾਨੂੰ ਚੋਰੀ ਦੀ ਕਹੂਗੀ, ਕਦੇ ਗਲਤ ਰਸਤੇ ਤੇ ਚੱਲਣ ਦੀ ਨਹੀਂ ਕਹੂਗੀ। ਹਾਂ, ਉਸ ਨੂੰ ਹੱਲ ਕਰਨ ਵਾਸਤੇ ਜਾਂ ਆਪਣੀ ਸਿਚੁਏਸ਼ਨ ਨੂੰ ਸੈੱਟ ਕਰਨ ਵਾਸਤੇ ਸਾਨੂੰ ਕੋਈ ਦੂਜਾ ਰਸਤਾ ਅਪਣਾਉਣਾ ਚਾਹੀਦਾ, ਸਾਨੂੰ ਕੋਈ ਦੂਜਾ ਤਰੀਕਾ ਅਪਣਾਉਣਾ ਚਾਹੀਦਾ। ਅਸੀਂ ਚੋਰੀ ਵੱਲ ਵਧੂਗੇ ਜਾਂ ਕਿਤੇ ਨਾ ਕਿਤੇ ਗਲਤ ਰਸਤਿਆਂ ਤੇ ਪਾਉਂਗੇ ਤੇ ਸਮਾਜ ਤੇ ਜਿਹੜਾ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦਾ ਜਿਹੜੀ ਆ ਗ੍ਰਾਫ ਆ ਕਿਤੇ ਨਾ ਕਿਤੇ ਵੱਧਦਾ ਜਾਊਗਾ ਜੀ।
ਹੂੰ
ਸਾਡੀ ਸੋਚ ਤੇ ਵੀ ਡਿਪੈਂਡ ਕਰਦਾ ਜੀ, ਸੋਚ ਸਾਡੀ ਕਿੱਧਰ ਨੂੰ ਜਾ ਰਹੀ ਹੈ ਜੀ।
ਜੀ। ਤੇ ਕਈ ਵਾਰ ਦੇਖੋ ਜਿਹੜੇ ਲੋਕ ਫੜੇ ਜਾਂਦੇ ਨੇ ਉਹਨਾਂ ਦਾ ਹੀ ਕਹਿਣਾ ਹੁੰਦਾ ਹੈ ਕਿ ਇੱਥੇ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ। ਸਿੱਧਾ ਸਵਾਲ ਉਹ ਇੱਕ ਸਰਕਾਰ ਰਾਹ ਤੇ ਜਾ ਰਹੀ ਹੈ।
ਬਿਲਕੁਲ ਮੈਡਮ, ਦੇਖੋ ਜਿੱਥੇ ਸਰਕਾਰਾਂ ਦਾ ਕਸੂਰ ਹੈ, ਜਿੱਥੇ ਸਰਕਾਰਾਂ ਨੇ ਦੇਣਾ ਹੁੰਦਾ ਜੀ, ਅਸੀਂ ਸਰਕਾਰਾਂ ਨੂੰ ਕਹਿੰਦੇ ਵੀ ਸਰਕਾਰਾਂ ਨੂੰ ਦੇਣਾ ਚਾਹੀਦਾ ਜੀ।
ਹੂੰ
ਜਿੱਥੇ ਕਿਤੇ ਨਾ ਕਿਤੇ ਬੱਚਿਆਂ ਨੂੰ ਮਿਹਨਤ ਕਰਨ ਦੀ ਜ਼ਰੂਰਤ ਹੈ, ਹੁਣ ਜੇ ਦੇਖਿਆ ਜਾਵੇ, ਜੇ ਸਾਰੀ ਪਰਸੈਂਟੇਜ ਕੱਢੀ ਜਾਵੇ ਜੀ, ਤਾਂ ਸਾਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ 40 ਤੋਂ ਲੈ ਕੇ ਜਾਂ 50-50 ਅਸੀਂ ਲਾ ਸਕਦੇ ਵੀ 50% ਲੋਕਾਂ ਕੋਲ ਰੁਜ਼ਗਾਰ ਨਹੀਂ ਜਾਂ ਕਿਤੇ ਨਾ ਕਿਤੇ ਰੁਜ਼ਗਾਰ ਚਲਾਉਣ ਦਾ ਕੋਈ ਦੇ ਬਿਜ਼ਨਸ ਅੱਗੇ ਵਧਾਉਣ ਵਾਸਤੇ ਕੰਮ ਹੁੰਦਾ, ਲੇਕਿਨ ਉਹ ਕਰਨਾ ਨਹੀਂ ਚਾਹੁੰਦੇ।
ਹੂੰ
ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਵੱਲ ਵੀ ਜੇ ਅਸੀਂ ਗੌਰ ਕਰੀਏ ਤਾਂ ਸਾਨੂੰ ਇਹ ਦੇਖਣ ਨੂੰ ਮਿਲਦਾ ਵੀ ਸਾਡੇ ਕੋਲ ਹੋਣ ਦੇ ਬਾਵਜੂਦ ਵੀ ਅਸੀਂ ਮਿਹਨਤ ਨਹੀਂ ਕਰ ਸਕਦੇ।
ਹੂੰ
ਫਿਰ ਅਸੀਂ ਕਹੀਏ ਵੀ ਬੇਰੁਜ਼ਗਾਰ ਹਾਂ ਜਾਂ ਸਾਨੂੰ ਨੌਕਰੀਆਂ ਨਹੀਂ ਜੀ ਮਿਲਦੀਆਂ। ਜਿਹਦੇ ਕੋਲ ਘਰ ਕੰਮ ਹੈਗਾ ਜਾਂ ਆਪਣੇ ਬਿਜ਼ਨਸ 'ਚ ਕੰਮ ਹੈਗਾ ਫੈਮਿਲੀ 'ਚ, ਤਾਂ ਬਿਜ਼ਨਸ ਕਰਨਾ ਚਾਹੀਦਾ।
ਹੂੰ
ਜਿਹਦੇ ਕੋਲ ਬਿਲਕੁਲ ਹੀ ਕੰਮ ਨਹੀਂ ਹੈਗਾ ਤਾਂ ਉਹਨਾਂ ਨੂੰ ਸਰਕਾਰਾਂ ਨੂੰ ਕੋਈ ਨਾ ਕੋਈ ਰਸਤਾ ਕੱਢ ਕੇ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਜੀ ਉਹਨਾਂ ਦਾ।
ਬਿਲਕੁਲ ਜੀ, ਬਿਲਕੁਲ। ਤੇ ਦੂਜੇ ਪਾਸੇ ਜੇਕਰ ਨੌਕਰੀਆਂ ਨੇ ਨਹੀਂ ਮਿਲ ਪਾ ਰਹੀਆਂ ਸਾਨੂੰ, ਪੰਜਾਬ ਦੇ ਵਿੱਚ ਸਾਡੀ ਵੈਲਿਊ ਨਹੀਂ ਪੈ ਰਹੀ ਹੈ, ਤਾਂ ਨਾ ਸਿਰਫ ਪੰਜਾਬ ਬਲਕਿ ਦੇਸ਼ ਦੇ ਵਿੱਚੋਂ ਵੀ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਦੇਸ਼ ਦੇ ਕਿੰਨੇ ਹੀ ਨੌਜਵਾਨ ਜਿਹੜੇ ਨੇ ਬਾਹਰ ਵੱਲ ਦਾ ਰੁਖ ਕਰਦੇ ਨੇ। ਤਾਂ ਇੱਥੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜੇਕਰ ਤੁਹਾਡੇ ਅੰਦਰ ਕੋਈ ਸਕਿੱਲ ਹੈ ਤਾਂ ਉਸ ਨੂੰ ਬਾਹਰ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ?
ਬਿਲਕੁਲ ਬਿਲਕੁਲ ਮੈਡਮ, ਦੇਖੋ ਜਿੱਥੇ ਮੈਂ ਤਾਂ ਪਹਿਲੇ ਕਿਹਾ ਵੀ ਜਿੱਥੇ ਸਰਕਾਰਾਂ ਨੂੰ ਲੋੜ ਹੈ, ਜਿੱਥੇ ਸਰਕਾਰਾਂ ਨੂੰ ਕਰਨਾ ਚਾਹੀਦਾ, ਖੜਨਾ ਚਾਹੀਦਾ।
ਹੂੰ ਜੀ।
ਦੇਖੋ ਸਾਡੇ ਅੰਦਰ ਦੀ ਕੋਈ ਕਲਾਕਾਰੀ ਹੈ ਜਾਂ ਸਾਡੇ ਅੰਦਰ ਕੋਈ ਗੁਣ ਹੈ ਜੀ, ਤਾਂ ਉਹ ਸਾਡੇ ਗੁਣ ਸਿਰਫ ਪੈਸੇ ਕਰਕੇ ਦਬੇ ਵੀ ਰਹਿ ਜਾਂਦੇ ਆ।
ਹੂੰ ਹੂੰ
ਕਿਤੇ ਨਾ ਕਿਤੇ ਸਾਡੇ ਕੋਲ ਅੱਗੇ ਵਧਣ ਵਾਸਤੇ ਪੈਸਾ ਨਹੀਂ ਜੀ ਹੁੰਦਾ, ਕਿਤੇ ਨਾ ਕਿਤੇ ਆਪਣੀ ਕਲਾ ਦਿਖਾਉਣ ਦੇ ਵਿੱਚ ਸਾਡੇ ਕੋਲ ਪੈਸਾ ਨਹੀਂ ਜੀ ਹੁੰਦਾ। ਇਸੇ ਕਰਕੇ ਅਸੀਂ ਕਹਿੰਦੇ ਵੀ ਸਰਕਾਰਾਂ ਨੂੰ ਕੋਈ ਇੱਦਾਂ ਦੀ ਸੰਸਥਾ ਬਣਾਉਣੀ ਚਾਹੀਦੀ ਹੈ ਵੀ ਉਹਦਾ ਸਾਰਾ ਕੁਝ ਦੇਖ ਕੇ ਜਿਹੜਾ ਅੱਗੇ ਵਧ ਰਿਹਾ ਉਹਦੇ ਕੋਲ ਗੁਣ ਹੈ, ਸਾਰੀ ਉਹਦੀ ਇੱਕ ਮਤਲਬ ਜਿਹਨੂੰ ਕਹਿੰਦੇ ਇਨਕੁਆਇਰੀ ਕਰਕੇ ਜਿਹੜਾ ਉਸਦੇ ਯੋਗਿਆ ਜਾਂ ਉਸ ਚੀਜ਼ ਨੂੰ ਮਤਲਬ ਉਹ ਚੀਜ਼ ਦੀ ਹੈਲਪ ਦੀ ਲੋੜ ਆ ਜਿਹੜੇ ਬੰਦੇ ਨੂੰ, ਕਿਤੇ ਨਾ ਕਿਤੇ ਸਰਕਾਰਾਂ ਨੂੰ ਸਿਸਟਮ ਬਣਾ ਕੇ ਉਹ ਬੰਦੇ ਨੂੰ ਹੈਲਪ ਕਰਕੇ ਉਹਦੇ ਗੁਣ ਬਾਹਰ ਆ ਕੇ ਕਿਤੇ ਨਾ ਕਿਤੇ ਦੇਸ਼ ਦਾ ਨਾਮ, ਇਲਾਕੇ ਦਾ ਨਾਮ, ਮਾਂ ਬਾਪ ਦਾ ਨਾਮ ਉੱਚਾ ਕਰਨ ਦੇਣਾ ਚਾਹੀਦਾ।
ਹੂੰ ਜੀ।
ਜੀ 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 ਬਿਲਕੁਲ। ਤੇ ਇੱਥੇ ਸਰਕਾਰਾਂ ਨੂੰ ਕਿੰਨਾ ਕੁ ਅੱਗੇ ਆ ਕੇ ਕੰਮ ਕਰਨ ਦੀ ਜ਼ਰੂਰਤ ਹੈ? ਕਿਉਂਕਿ ਦੇਖੋ, ਸਰਕਾਰਾਂ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਨੌਕਰੀਆਂ ਹੈਗੀਆਂ ਨੇ, ਨੌਕਰੀਆਂ ਵੀ ਨੇ ਤੇ ਇੱਥੇ ਨੌਕਰੀ ਕਰਨ ਵਾਲੇ ਨੌਜਵਾਨ ਵੀ ਨੇ, ਪਰ ਗੱਲ ਉਹਨਾਂ ਦੀ ਆ ਜਾਂਦੀ ਹੈ ਜੋ ਕਿਤੇ ਨਾ ਕਿਤੇ ਰਿਸ਼ਵਤ ਦੇ ਕੇ ਆਪਣੇ ਆਪ ਨੂੰ ਸਿਲੈਕਟ ਕਰਾ ਲੈਂਦੇ ਨੇ। ਬਹੁਤ ਸਾਰੇ ਨੌਜਵਾਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਆਹ ਪੇਪਰ 'ਚੋਂ ਰਹਿ ਗਏ ਹਾਂ ਜਾਂ ਫਿਰ ਸਾਡੀ ਜਿਹੜੀ ਨੌਕਰੀ ਹੈ ਉਹ ਨਹੀਂ ਲੱਗ ਪਾਈ, ਪੈਸੇ ਦੇ ਕਰਕੇ ਹੋ ਗਿਆ, ਹੋਰ ਮਸਲੇ ਹੋ ਗਏ। ਤਾਂ ਇੱਥੇ ਕਰਪਸ਼ਨ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਜੋ ਦੀਮਕ ਦੀ ਤਰ੍ਹਾਂ ਖਾ ਰਿਹਾ ਹੈ, ਤਾਂ ਇੱਥੇ ਇਹਨਾਂ ਚੀਜ਼ਾਂ ਦੇ ਲਈ ਵੀ ਕਿਤੇ ਨਾ ਕਿਤੇ ਸਰਕਾਰਾਂ ਨੂੰ ਠੋਸ ਕਦਮ ਚੁੱਕਣੇ ਚਾਹੀਦੇ ਨੇ।
ਬਿਲਕੁਲ ਮੈਡਮ, ਦੇਖੋ ਮੈਂ ਸਟਾਰਟਿੰਗ ਦੇ ਵਿੱਚ ਇਹੀ ਗੱਲ ਕਹੀ ਹੈ ਜੀ ਵੀ ਜਿੰਨਾ ਚਿਰ ਸਰਕਾਰਾਂ ਸਖਤ ਨਹੀਂ ਹੁੰਦੀਆਂ ਜਾਂ ਸਰਕਾਰਾਂ ਉਹਨਾਂ ਰਸਤਿਆਂ ਤੇ ਨਹੀਂ ਆਉਂਦੀਆਂ ਜੋ ਲੋਕਾਂ ਦੇ ਲੋੜਵੰਦ ਰਸਤੇ ਆ ਜਾਂ ਜਿਨ੍ਹਾਂ ਤੇ ਲੋਕਾਂ ਨੂੰ ਜਿਨ੍ਹਾਂ ਦੀ ਲੋੜ ਹੈ, ਉਹਨਾਂ ਚਿਰ ਜਿਹੜਾ ਸਿਸਟਮ ਤੇ ਬਾਹਰ ਹੋ ਜਾਂਦਾ ਕੰਮ।
ਹੂੰ ਜੀ। ਹੂੰ।
ਅਸੀਂ ਤਾਂ ਹੀ ਕਰਕੇ ਇਸੀ ਕਰਕੇ ਕਹਿੰਦੇ ਹੁੰਦੇ ਆ ਵੀ ਸਰਕਾਰਾਂ ਗਰਾਊਂਡ ਜ਼ੀਰੋ ਤੇ ਆ ਕੇ ਦੇਖਣ, ਗਰਾਊਂਡ ਜ਼ੀਰੋ ਤੇ ਆ ਕੇ ਦੇਖ ਕੇ ਜਿਹੜੀ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ ਜਾਂ ਜਿਹੜੀ ਜਿਹੜੀ ਕਮੀ ਹੈ ਉਹਨਾਂ ਨੂੰ ਦੂਰ ਕਰ ਦੇਣਾ ਚਾਹੀਦਾ, ਨਾ ਕਿ ਵਾਅਦਿਆਂ 'ਚ ਜਾਂ ਦਾਅਵਿਆਂ 'ਚ ਜਾਂ ਐਲਾਨਾਂ 'ਚ ਇਹਨਾਂ ਚੀਜ਼ਾਂ ਨੂੰ ਨਹੀਂ ਜੀ ਰੱਖਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ। ਤੇ ਦੂਜੇ ਪਾਸੇ ਜਾਂਦੇ ਜਾਂਦੇ ਕੀ ਕਹੋਗੇ ਸੰਜੀਵ ਜੀ ਇੱਥੇ ਕਿ ਦੇਖੋ ਬਹੁਤ ਹੱਦ ਤੱਕ ਹੁਣ ਬਦਮਾਸ਼ਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ, ਤੇ ਬਦਮਾਸ਼ਾਂ ਦੇ ਇਹਨਾਂ ਹੌਸਲਿਆਂ ਬੁਲੰਦ ਹੋਣ ਦੇ ਵਿੱਚ ਅਸਲ ਕਾਰਨ ਪੁਲਿਸ ਪ੍ਰਸ਼ਾਸਨ ਹੈ ਜਾਂ ਸਰਕਾਰਾਂ ਨੇ ਜੋ ਸਖਤਾਈ ਨਹੀਂ ਵਰਤਦੀਆਂ, ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ ਮੈਡਮ, ਦੇਖੋ ਸਰਕਾਰਾਂ ਨੇ ਦੇਖਣਾ ਹੁੰਦਾ, ਸਰਕਾਰਾਂ ਦੇ ਹਿਸਾਬ ਨਾਲ ਪ੍ਰਸ਼ਾਸਨ ਚੱਲਦਾ ਜੀ, ਅੱਗੇ ਫਿਰ ਉਹ ਡਿਪਾਰਟਮੈਂਟ, ਉਹ ਮਹਿਕਮੇ ਚੱਲਦੇ ਆ, ਵਿਭਾਗ ਚੱਲਦੇ ਆ ਜੀ।
ਹੂੰ
ਅਗਰ ਸਰਕਾਰਾਂ ਦੀ ਸਖਤਾਈ ਨਹੀਂ ਜੀ ਹੋਊਗੀ ਜਾਂ ਇਗਨੋਰ ਕੀਤਾ ਜਾਊਗਾ ਤਾਂ ਫਿਰ ਗੱਲ ਉੱਥੇ ਆ ਜਾਂਦੀ ਹੈ ਵੀ ਬੰਦਾ ਕ੍ਰਾਈਮ ਕਰਦਾ ਰਹੂਗਾ, ਪੈਸੇ ਦੇ ਕੇ ਨਿਕਲਦਾ ਰਹੂਗਾ।
ਹੂੰ।
ਫਿਰ ਉਹ ਜਿਹੜੀ ਸੰਵਿਧਾਨ ਤੋਂ ਬਾਹਰ ਜਿਹੜੀ ਆ, ਇੱਕ ਕਾਨੂੰਨ ਤੋਂ ਬਾਹਰ ਜਿਹੜੀ ਸਾਡੀ ਦੁਨੀਆ 'ਚ ਇੱਕ ਜੀਣ ਦਾ ਜਿਹੜਾ ਸਾਨੂੰ ਤਰੀਕਾ, ਕਿਤੇ ਨਾ ਕਿਤੇ ਅਸੀਂ ਕਹਿੰਦੇ ਨੇ ਵੀ ਸੰਵਿਧਾਨ 'ਚ ਰਹਿੰਦੇ ਹਾਂ ਜਾਂ ਲੋਕਤੰਤਰ 'ਚ ਰਹਿੰਦੇ ਹਾਂ, ਸੰਵਿਧਾਨ ਦੇ ਵਿੱਚ ਰਹਿ ਕੇ ਚੱਲਣ ਦੀ ਗੱਲ ਕਰਦੇ ਹਾਂ, ਉਸ ਤੋਂ ਫਿਰ ਕਿਤੇ ਨਾ ਕਿਤੇ ਆਊਟ ਹੋ ਜਾਂਦੇ ਹਾਂ। ਉਸੀ ਸਿਸਟਮ ਨੂੰ ਅਸੀਂ ਸੁਧਾਰਨ ਦੀ ਗੱਲ ਕਰਦੇ ਹੁੰਦੇ ਹਾਂ ਜੀ।
ਬਿਲਕੁਲ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਜੀ ਹਾਂਜੀ, ਤਾਂ ਜੇਕਰ ਗੱਲ ਕਰੀਏ ਅੱਜ ਦੇ ਵਿਸ਼ੇ ਦੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਇਹੀ ਸੀ ਕਿ ਬਦਮਾਸ਼ਾਂ ਦੇ ਜਿਹੜੇ ਹੁਣ ਹੌਸਲੇ ਨੇ ਉਹ ਦਿਨ ਪਰ ਦਿਨ ਵੱਧਦੇ ਜਾ ਰਹੇ ਨੇ। ਪਰ ਇੱਥੇ ਗੱਲ ਸਿਰਫ ਬਦਮਾਸ਼ਾਂ ਦੀ ਨਹੀਂ ਹੈ, ਗੱਲ ਇੱਥੇ ਬਹੁਤ ਸਾਰੇ ਸਵਾਲ ਉੱਠਣ ਦੀ ਹੈ, ਜਿਹੜੇ ਸਵਾਲ ਸਰਕਾਰਾਂ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਲਗਾਤਾਰ ਉੱਠਦੇ ਰਹਿੰਦੇ ਨੇ ਤੇ ਪ੍ਰਸ਼ਾਸਨ ਇਹਨਾਂ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਅਣਗੌਲੀ ਕਰਦਾ ਹੈ। ਤੇ ਸਭ ਤੋਂ ਵੱਡੀ ਆਪਾਂ ਜੇਕਰ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਅਕਸਰ ਹੀ ਜਿਹੜੇ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ ਚੋਰੀ ਚਕਾਰੀ ਦੇ ਜਾਂ ਫਿਰੌਤੀ ਮੰਗਣ ਦੇ ਜਾਂ ਫਿਰ ਕਤਲ ਹੋ ਜਾਣ ਦੇ, ਤਾਂ ਅਜਿਹੇ ਮਾਮਲਿਆਂ ਤੇ ਆਖਿਰ ਠੱਲ ਕਦੋਂ ਪਏਗੀ? ਫਿਲਹਾਲ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਇੱਥੇ ਕਹਿਣਾ ਗਲਤ ਨਹੀਂ ਹੋਵੇਗਾ ਕਿ ਇਹਨਾਂ ਸਾਰੀਆਂ ਹੀ ਚੀਜ਼ਾਂ 'ਚ ਪੰਜਾਬ ਦਾ ਜੋ ਮਾਹੌਲ ਵਿਗੜਿਆ ਹੈ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਸਰਕਾਰਾਂ ਦਾ ਹੀ ਮੇਨ ਹੱਥ ਹੈ।
ਕਿਉਂਕਿ ਦੇਖੋ, ਜੇਕਰ ਸਰਕਾਰ ਸਖਤ ਨਹੀਂ ਹੈ ਤਾਂ ਆਬਵੀਅਸਲੀ ਉਹ ਜਿਹੜਾ ਸੂਬਾ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਹੋਣਾ ਲਾਜ਼ਮੀ ਹੈ। ਤੇ ਦੂਜੇ ਪਾਸੇ ਕਰਪਸ਼ਨ ਇੱਕ ਅਜਿਹਾ ਘੁਣ ਹੈ ਜੋ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਨੌਜਵਾਨੀ ਨੂੰ ਹੁਣ ਖਾਂਦਾ ਜਾ ਰਿਹਾ ਹੈ ਦੀਮਕ ਦੀ ਤਰ੍ਹਾਂ। ਤਾਂ ਇੱਥੇ ਜਦੋਂ ਤੱਕ ਕਰਪਸ਼ਨ ਰਹੇਗਾ, ਉਦੋਂ ਤੱਕ ਨੌਕਰੀਆਂ ਜਿਹੜੀਆਂ ਨੇ ਉਹ ਇਮਾਨਦਾਰ ਲੋਕਾਂ ਨੂੰ ਮਿਲਣੀਆਂ ਅਸੰਭਵ ਜਿਹੀਆਂ ਹੀ ਨੇ, ਕਿਉਂਕਿ ਬਹੁਤ ਸਾਰੇ ਨੌਜਵਾਨ ਇੱਦਾਂ ਦੇ ਹੁੰਦੇ ਨੇ ਜੋ ਸਵਾਲ ਚੁੱਕਦੇ ਨੇ ਕਿ ਅਸੀਂ ਗਵਰਨਮੈਂਟ ਐਗਜ਼ਾਮ ਦਿੱਤਾ ਸੀ, ਸਾਡਾ ਸਭ ਕੁਝ ਸਹੀ ਸੀ, ਪਰ ਕੋਈ ਨਾ ਕੋਈ ਅਜਿਹਾ ਬੰਦਾ ਵਿੱਚ ਆ ਜਾਂਦਾ ਹੈ ਜੋ ਪੈਸੇ ਦੇ ਕੇ ਆਪਣੇ ਆਪ ਦੀ ਜਿਹੜੀ ਕਿਤੇ ਨਾ ਕਿਤੇ ਸਿਫਾਰਿਸ਼ ਹੈ ਉਹ ਹੋ ਜਾਂਦੀ ਹੈ। ਤਾਂ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਇਹਨਾਂ ਮਾਮਲਿਆਂ ਦੇ ਉੱਤੇ ਸਰਕਾਰਾਂ ਨੂੰ ਗੌਰ ਕਰਨ ਦੀ ਬਹੁਤ ਹੱਦ ਤੱਕ ਜ਼ਰੂਰਤ ਹੁੰਦੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰਦੇ ਹਾਂ ਪੰਜਾਬ ਦੇ ਮਾਹੌਲ ਦੀ, ਤਾਂ ਅਕਸਰ ਹੀ ਜਿਹੜੀਆਂ ਵੀਡੀਓਜ਼ ਨੇ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ viral ਹੁੰਦੀਆਂ ਨੇ ਤੇ ਆਮ ਲੋਕ ਜੋ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਬਹੁਤ ਇਸਤੇਮਾਲ ਵੀ ਕਰਦੇ ਨੇ, ਹਰ ਤਰ੍ਹਾਂ ਦੀ ਖਬਰ, ਇਨਫੋਰਮੇਸ਼ਨ, ਕੋਈ ਵੀ ਸੂਚਨਾ ਹੋਵੇ ਉਹਨਾਂ ਦੇ ਕੋਲ ਪਹੁੰਚ ਹੀ ਜਾਂਦੀ ਹੈ। ਤੇ ਇੱਥੇ ਵੀ ਉਹਨਾਂ ਲੋਕਾਂ ਨੂੰ ਵੀ ਸਾਵਧਾਨ ਹੋ ਜਾਣ ਦੀ ਜ਼ਰੂਰਤ ਹੈ। ਤੇ ਦੂਜੇ ਪਾਸੇ ਜਿਹੜੇ ਦੁਕਾਨਦਾਰ ਨੇ, ਸਭ ਤੋਂ ਜ਼ਿਆਦਾ ਜੋ ਮਾਰਕੀਟ ਦੇ ਵਿੱਚ ਦੁਕਾਨਾਂ ਚਲਾ ਰਹੇ ਨੇ, ਸਭ ਤੋਂ ਵੱਧ ਖਤਰਾ ਉਹਨਾਂ ਲੋਕਾਂ ਨੂੰ ਜਾਪਦਾ ਹੈ, ਕਿਉਂਕਿ ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਕੱਲ੍ਹ ਕੱਲ੍ਹ ਦੀਆਂ ਹੀ ਇਹ ਖਬਰਾਂ ਨੇ ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ 5 ਦੁਕਾਨਾਂ ਤੇ ਚੋਰੀ ਦੀ ਜਿਹੜੀ ਵਾਰਦਾਤ ਹੈ ਉਹ ਨਿਕਲ ਕੇ ਸਾਹਮਣੇ ਆਈਆਂ ਸੀ। ਤਾਂ ਕਹਿ ਸਕਦੇ ਹਾਂ ਹਰ ਸ਼ਹਿਰ ਦੇ ਵਿੱਚ ਹਰ ਦਿਨ ਪ੍ਰਤੀ ਘੰਟਾ ਇੱਥੇ ਚੋਰੀ ਦੀਆਂ ਜਿਹੜੀ ਵਾਰਦਾਤ ਨੇ ਉਹ ਹੁੰਦੀਆਂ ਨੇ। ਇਸ ਤੋਂ ਇਲਾਵਾ ਡਰਾਉਣ ਧਮਕਾਉਣ ਦੀਆਂ ਜਿਹੜੀ ਖਬਰਾਂ ਨੇ ਉਹ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਤਲ ਦੀਆਂ ਜਿਹੜੀ ਵਾਰਦਾਤਾਂ ਹੋ ਗਈਆਂ ਉਹ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਪਰ ਵੱਡਾ ਸਵਾਲ ਹਮੇਸ਼ਾ ਦੀ ਤਰ੍ਹਾਂ ਜਿੱਦਾਂ ਕਿ ਸਰਕਾਰਾਂ ਦੇ ਉੱਤੇ ਹੀ ਉੱਠਦਾ ਹੈ ਕਿ ਆਖਿਰ ਸਰਕਾਰਾਂ ਇਹਨਾਂ ਮਸਲਿਆਂ ਦੇ ਉੱਤੇ ਚੁੱਪੀ ਕਿਉਂ ਸਾਧ ਕੇ ਬੈਠੀ ਹੈ। ਤੇ ਤੀਸਰੀ ਗੱਲ ਇੱਥੇ ਕਿਤੇ ਨਾ ਕਿਤੇ ਇਹਨਾਂ ਦਾ ਆਪਸੀ ਜਿਹੜਾ ਲਿੰਕ ਹੈ ਉਹ ਨਸ਼ਾ ਤਸਕਰਾਂ ਦੇ ਨਾਲ ਵੀ ਜੁੜਿਆ ਹੋਇਆ ਮਿਲਦਾ ਹੈ, ਕਿਉਂਕਿ ਕਾਫੀ ਵਾਰ ਇਹ ਲੁੱਟ ਖੋਹ ਜਿਹੜੀ ਹੁੰਦੀ ਹੈ ਕਿਸੇ ਨਾ ਕਿਸੇ ਚੀਜ਼ ਕਰਕੇ ਹੁੰਦੀ ਹੈ। ਤਾਂ ਕਈ ਵਾਰ ਨਸ਼ੇ ਦੀ ਪੂਰਤੀ ਦੇ ਚੱਲਦੇ ਵੀ ਨੌਜਵਾਨ ਜਿਹੜਾ ਅਜਿਹਾ ਗਲਤ ਕਦਮ ਹੈ ਉਹ ਚੁੱਕਦੇ ਨੇ ਤੇ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਇੱਥੇ ਸਮਝਣ ਦੀ ਜ਼ਰੂਰਤ ਹੈ। ਪਰ ਜੇਕਰ ਆਪਾਂ ਦੂਸਰੇ ਮੇਨ ਕਾਰਨ ਦੀ ਗੱਲ ਕਰਦੇ ਹਾਂ ਬੁਰੀ ਸੰਗਤ ਦੀ, ਤਾਂ ਕਈ ਵਾਰ ਇਹ ਬੁਰੀ ਸੰਗਤ ਜਿਹੜੀ ਹੈ ਇਹ ਵੀ ਕਾਫੀ ਹੱਦ ਤੱਕ ਕਾਰਨ ਬਣਦੀ ਹੈ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੇ ਲਈ। ਤੇ ਤੀਸਰਾ ਕਾਰਨ ਤੇ ਸਭ ਤੋਂ ਵੱਡਾ ਕਾਰਨ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹ ਹੈ ਬੇਰੁਜ਼ਗਾਰੀ। ਤਾਂ ਬੇਰੁਜ਼ਗਾਰੀ ਜਦੋਂ ਤੱਕ ਦੇਸ਼ ਦੇ ਵਿੱਚ ਹੈ, ਜਦੋਂ ਤੱਕ ਪੰਜਾਬ ਦੇ ਵਿੱਚ ਹੈ, ਉਦੋਂ ਤੱਕ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਾਸੀ ਜਿਹੜੇ ਨੇ ਉਹ ਕਾਫੀ ਹੱਦ ਤੱਕ ਇੱਦਾਂ ਹੀ ਦੁਖੀ ਜੇ ਜਾਪਣਗੇ। ਪਰ ਇੱਥੇ ਸਰਕਾਰਾਂ ਨੂੰ ਹੋਣਾ ਚਾਹੀਦਾ ਹੈ ਕਿ ਇੱਥੇ ਵੱਧ ਚੜ੍ਹ ਕੇ ਲੋਕਾਂ ਦੇ ਜਿਹੜੇ ਕੰਮ ਨੇ ਉਹ ਕਰਾਏ ਜਾਣ, ਲੋਕਾਂ ਦੀ ਲੋਕ ਭਲਾਈ ਦੇ ਜਿੰਨੇ ਵੀ ਕੰਮ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਦੇਖਣ, ਗਰਾਊਂਡ ਜ਼ੀਰੋ ਤੇ ਆ ਕੇ ਇਹਨਾਂ ਕੰਮਾਂ ਦੀ, ਇਹਨਾਂ ਮਸਲਿਆਂ ਦੀ ਜਾਂਚ ਹੋਣੀ ਚਾਹੀਦੀ ਹੈ, ਤਾਂ ਕਿ ਆਪਣੇ ਦੇਸ਼ ਦੇ ਜਿੰਨੇ ਵੀ ਨੌਜਵਾਨ ਨੇ, ਜੋ ਪੜ੍ਹੇ ਲਿਖੇ ਨੌਜਵਾਨ ਨੇ ਤੇ ਬਹੁਤ ਜ਼ਿਆਦਾ ਸਮਝਦਾਰ ਨੌਜਵਾਨ ਨੇ, ਉਹਨਾਂ ਨੂੰ ਉਹਨਾਂ ਦੀ ਸਹੀ ਜਗ੍ਹਾ ਤੇ ਪਹੁੰਚਾਇਆ ਜਾ ਸਕੇ। ਤੇ ਦੂਸਰੀ ਗੱਲ ਇੱਥੇ ਹੁਣ ਜਿਹੜਾ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ, ਇਸ ਵਿਸ਼ੇ ਦਾ ਜਿਹੜਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਤੁਹਾਡੇ ਤੱਕ ਜਿਹੜੀ ਇਨਫੋਰਮੇਸ਼ਨ ਹੈ ਉਹ ਪਹੁੰਚ ਸਕੇ। ਤਾਂ ਹੁਣ ਪੰਜਾਬ 'ਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਇੱਥੇ ਤੁਸੀਂ ਵੀ ਸੁਰੱਖਿਅਤ ਰਹੋ ਤੇ ਆਪਣੇ ਪਰਿਵਾਰ ਨੂੰ ਵੀ ਸੁਰੱਖਿਅਤ ਰੱਖੋ ਤੇ ਦੂਜੇ ਪਾਸੇ ਇਦਾਂ ਹੀ ਦੇਖਦੇ ਰਹੋ aone punjabi tv ਤੇ ਲਾਈਵ ਪ੍ਰੋਗਰਾਮ ਨੂੰ ਇੱਥੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ ਤੇ ਜਿਹੜੇ ਆਪਣੀ ਰਾਏ ਹੈ ਤੁਸੀਂ ਉਹ ਵੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਤੇ ਇਸੇ ਦੇ ਨਾਲ ਦੇਖਦੇ ਰਹੋ aone Punjabi.